ਲਓ, ਹੁਣ ਅਖੀਰ ਵਿੱਚ ਪਾਤਸ਼ਾਹ ਕਹਿੰਦੇ ਨੇ, ਆਨੰਦ ਸੁਣੋ ਵੱਡ ਭਾਗੀਓ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ, ਦੁਖ ਰੋਗ ਸੰਤਾਪ ਉਤਰੇ, ਸੁਣੀ sachibani, ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ, ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਹਦ ਤੂਰੇ। ਕਿਉਂਕਿ ਦਾਸ ਨੇ ਲਗਭਗ ਚਾਲੀ ਸਾਲ ਬੱਚਿਆਂ ਨੂੰ ਪੜ੍ਹਾਇਆ ਤੇ ਪੰਤਾਲੀ ਪਾਠ ਉਹ ਸਮਾਗਮ ਵੀ ਅਟੈਂਡ ਕੀਤੇ ਨੇ। ਉਹਦੇ ਕਰਕੇ ਨਾ ਇੱਕ ਇੱਕ ਅੱਖਰ ਰਿੜਕਣ ਦੀ ਆਦਤ ਵੀ ਹੈ ਤੇ ਸੁਭਾਅ ਵੀ। ਇਹ ਜਿਹੜਾ ਆਨੰਦ ਸ਼ਬਦ ਹੈ, ਦੇਖੋ ਜਦੋਂ ਅਸੀਂ ਸ਼ੁਰੂ ਚ ਪੜ੍ਹਿਆ ਸੀ ਉੱਥੇ ਟਿੱਪੀ ਲੱਗੀ ਸੀ, ਉਹਨੂੰ ਕੀ ਪੜ੍ਹਿਆ ਸੀ? ਆਨੰਦ। ਤੇ ਅਸੀਂ ਇੱਥੇ ਵੀ ਆਨੰਦ ਪੜ੍ਹਨਾ ਚਾਹੁੰਦੇ ਹਾਂ? ਨਹੀਂ, ਇਹ ਨੰਨਾ ਜਿਹੜਾ ਹੈ ਇਹ ਨਾਸਕੀ ਤੇ ਹੈ ਹੀ ਹੈ, ਨਾ ਕਿਤੇ ਬੋਲੇਗਾ ਹੀ। ਇਹਦਾ ਉਚਾਰਨ ਆਨੰਦ ਕਰਨਾ, ਆਨੰਦ ਤੇ ਸੁਣ ਰੁਕ ਜਾਣਾ। ਆਨੰਦ ਸੁਣੋ ਇਕੱਠਾ ਨਹੀਂ ਕਹਿਣਾ। ਆਨੰਦ ਸੁਣੋ ਵੱਡ ਭਾਗੀਓ, ਹੇ ਵੱਡੇ ਭਾਗਾਂ ਵਾਲਿਓ ਸੁਣੋ ਆਨੰਦ ਹੈ ਕੀ। ਇਸ ਆਨੰਦ ਨੂੰ ਜਿਹਨੇ ਪ੍ਰਾਪਤ ਕਰ ਲਿਆ ਜਾਂ ਜਿਸ ਨੂੰ ਹੋ ਗਿਆ ਸਗਲ ਮਨੋਰਥ, ਉਹ ਕਹਿੰਦਾ ਬਸ ਮਹਾਰਾਜ ਹੁਣ ਸਭ ਕੁਝ ਆ ਗਿਆ, ਆਨੰਦ ਹੋਇਆ, ਹੁਣ ਜੋ ਤੂੰ ਦਿੱਤਾ ਇਸੇ ਵਿੱਚ ਹੀ ਸ਼ੁਕਰ ਹੈ। ਇਹ ਹੈ ਆਨੰਦ ਦੀ ਅਵਸਥਾ। ਜਦੋਂ ਪਕਰੂ ਮਰੂ ਕਰਨਾ, ਜਦੋਂ ਮਰੂ ਮਰੂ ਕਰਨਾ ਹਟ ਜਾਏ, ਆਨੰਦ। ਆਨੰਦ ਸੁਣੋ ਬੜੇ ਭਾਗੀਓ। ਅਸੀਂ ਇਕੱਠਾ ਹੀ ਪੜ੍ਹਦੇ ਹਾਂ, ਆਨੰਦ ਸੁਣੋ ਬੜੇ ਭਾਗੀਓ, ਨਹੀਂ, ਆਨੰਦ ਤੇ ਰੁਕੋ। ਹੇ ਵੱਡੇ ਭਾਗਾਂ ਵਾਲਿਓ ਸੁਣੋ ਆਨੰਦ ਕੀ ਹੈ। ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ। ਵਸੂਰੇ ਦਾ ਮਤਲਬ ਝੋਰੇ। ਇਹ ਜਿਹੜਾ ਹਰ ਵੇਲੇ ਝੁਰਦੇ ਰਹਿਣਾ ਹੈ ਨਾ, ਆਹ ਨਹੀਂ ਹੈਗਾ ਜੀ, ਉਹ ਨਹੀਂ ਹੈਗਾ ਜੀ, ਪਤਾ ਨਹੀਂ ਕੀ ਹੋਵੇਗਾ, ਐਵੇਂ ਡਰੀ ਜਾਣਗੇ, ਮਰੀ ਜਾਣਗੇ। ਗੁਰਦੇਵ ਕਹਿੰਦੇ ਤੁਹਾਨੂੰ ਡਰ ਕਾਹਦਾ? ਜੋ ਹੋਣਾ ਹੋਣਾ, ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੈ ਸੋ। ਤੇਰਾ ਜ਼ੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ। ਝੁਰਿਆ ਕੀ ਬਣਦਾ?
ਮੈਂ ਇੱਕ ਦਫਾ ਇੱਕ ਸਰਦਾਰ ਜੀ ਨੇ, ਸਾਡੇ ਬੜੇ ਅਮੀਰ ਬੰਦੇ ਨੇ, ਅਮੀਰਾਂ ਨੂੰ ਜ਼ਿਆਦਾ ਫਿਕਰ ਹੁੰਦਾ ਹੈ, ਉਹ ਕਹਿ ਕਿਹਾ ਕਰਨ ਬਾਬਾ ਜੀ ਸਾਡੇ ਕਦੇ ਘਰ ਆਓ ਤੁਸੀਂ। ਮੈਂ ਕਿਹਾ ਚਲੋ। ਇੱਕ ਦਿਨ ਕਿਸੇ ਦਾ ਕੰਮ ਸੀ, ਮੈਂ ਚਲਾ ਗਿਆ। ਮੈਨੂੰ ਤੇ ਧੁੱਪੇ ਬਿਠਾਤਾ ਕੁਰਸੀ ਤੇ, ਸਰਦੀਆਂ ਦੇ ਦਿਨ ਸਨ, ਤੇ ਉਹ ਆਪ ਅੰਦਰੋਂ ਨਾ ਨਿਕਲਣ। ਮੈਂ ਆਖਿਆ ਪਤਾ ਨਹੀਂ ਕੀ ਹੋ ਗਿਆ ਸਰਦਾਰ ਜੀ ਨੂੰ। ਮੈਂ ਬੀਬੀ ਨੂੰ ਆਖਿਆ, ਮੈਂ ਕਿਹਾ ਕੋ ਕੀ ਸਰਦਾਰ ਜੀ? ਉਹ ਵਿਚਾਰੀ ਡਰਦੀ ਨਾ ਦੱਸੇ ਵੀ ਬਾਬਾ ਜੀ ਨੂੰ ਦੱਸਿਆ ਤੇ ਇਹਨਾਂ ਤੇ ਹੋਰ ਹੀ ਕੰਮ ਕਰ ਦੇਣ। ਉਹ ਖੈਰ ਆ ਗਿਆ। ਮੈਂ ਕਿਹਾ ਸਰਦਾਰ ਸਾਹਿਬ ਕੀ ਗੱਲ ਸੀ? ਇਹ ਕਹਿੰਦੇ ਅੰਦਰ ਨਾ ਇੱਕ ਜੋਤਸ਼ੀ ਬੁਲਾਇਆ ਹੋਇਆ ਸੀ, ਉਹਨੇ ਫਿਰ ਗੱਲ ਵਲੇਵੇਂ ਨਾ ਕਰਕੇ ਤੁਹਾਡਾ ਜੋਤਿਸ਼ ਬਾਰੇ ਕੀ ਖਿਆਲ ਹੈ? ਉਹ ਸਰਦਾਰ ਜੀ ਮੈਨੂੰ ਕਹਿੰਦੇ ਨੇ। ਮੈਂ ਕਿਹਾ ਜੀ ਜੋਤਿਸ਼ ਇੱਕ ਵਿੱਦਿਆ ਹੈ ਜੇ ਕਿਸੇ ਨੂੰ ਆਉਂਦੀ ਹੋਵੇ ਤੇ, ਪਰ ਹੁਣ ਤੇ ਬਸ ਪੁੱਤਰਮ ਨਾ ਪੁੱਤਰੀ ਵਾਲਾ ਹੀ ਕੰਮ ਚੱਲਦਾ। ਤੇ ਜੇ ਪੁੱਤਰ ਹੋ ਗਿਆ ਤੇ ਕਹਤਾ ਮੈਂ ਕਿਹਾ ਸੀ ਪੁੱਤਰ ਨਾ ਪੁੱਤਰੀ, ਤੇ ਜੇ ਪੁੱਤਰੀ ਹੋ ਗਈ ਤੇ ਮੈਂ ਕਿਹਾ ਸੀ ਪੁੱਤਰ ਨਾ ਪੁੱਤਰੀ, ਜਾਂ ਪੁੱਤਰ ਨਾ ਪੁੱਤਰੀ, ਇਹੋ ਜਿਹਾ ਜੋਤਿਸ਼ ਹੁੰਦੇ। ਖੈਰ ਮੈਂ ਉਹਨੂੰ ਚੰਗੀ ਤਰ੍ਹਾਂ ਚਾਨਣ ਕੀਤਾ। ਮੈਂ ਕਿਹਾ ਇਹ ਰੱਬ ਦੇ ਕੀਤੇ ਨੂੰ ਬਦਲ ਸਕਦਾ? ਇਹ ਤੁਹਾਡਾ ਜੋਤਸ਼ੀ ਰੱਬ ਦੇ ਕੀਤੇ ਨੂੰ ਬਦਲ ਸਕਦਾ? ਚੁੱਪ। ਮਤਲਬ ਅਸੀਂ ਇਸ ਤਰ੍ਹਾਂ ਨਾ ਪਿਛਲੱਗ ਬਣ ਕੇ ਤੇ ਐਵੇਂ ਸਾਨੂੰ ਗੁਰੂ ਨੇ ਰੋਕੀ ਬਿਲਕੁਲ। ਅਸੀਂ ਕਿਸੇ ਪੁੱਛ ਵਾਲੇ ਕੋਲ ਕੇ ਗੁਰੂ ਅਰਜਨ ਦੇਵ ਜੀ ਨੂੰ ਪੁੱਛ ਕੇ ਵੇਖੋ, ਆ ਬੈਠੇ ਨੇ ਸਰਤਾਜ ਸ੍ਰੀ ਸਿਆਣੇ ਸਿੰਘ, ਤੁਸੀਂ ਪੜ੍ਹ ਲਿਆ ਜੇ ਚਾਰ ਸੌ ਦਸ ਪੰਨੇ ਤੇ ਆਸਾਵਰੀ ਰਾਗ ਹੈ, ਆਸਾਵਰੀ ਰਾਗ। ਉੱਥੇ ਗੁਰੂ ਅਰਜਨ ਦੇਵ ਜੀ ਨੇ ਲਿਖਿਆ, ਜਿੱਦਣ ਦਾ ਮੈਨੂੰ ਪਤਾ ਲੱਗਿਆ ਨਾ ਕਾਰਨ ਕਰਨ ਤੂੰ ਹਾਂ, ਅਵਰ ਨਾ ਸੂਝੈ ਮੂੰਹ ਹਾਂ, ਕਰੈ ਸੋ ਹੋਈਐ ਹਾਂ, ਸਹਿਜ ਸੁਖ ਸੋਈਐ ਹਾਂ। ਜਦੋਂ ਦਾ ਮੈਨੂੰ ਪਤਾ ਲੱਗਿਆ ਵੀ ਸਾਰੇ ਕਾਰਨਾਂ ਦੇ ਕਰਨ ਵਾਲਾ ਤੂੰ ਹੈ, ਮੈਂ ਹੋਰ ਕਿਸੇ ਵੱਲ ਵੇਖਦਾ ਹੀ ਨਹੀਂ। ਤੇ ਜਦੋਂ ਤੇਰੇ ਕੀਤਿਆਂ ਸਭ ਕੁਝ ਹੋਣਾ ਤੇ ਫਿਰ ਆਪਾਂ ਸੁੱਖ ਦੀ ਨੀਂਦਰ ਲੱਤ ਤੇ ਲੱਤ ਧਰ ਕੇ ਸੌਂਦੇ ਹਾਂ, ਸਾਨੂੰ ਕੀ ਲੋੜ ਹੈ ਚਿੰਤਾ ਕਰਨ।
ਬੋਲੇ ਸੋ ਨਿਹਾਲ।
ਤੋ ਗੁਰਦੇਵ ਕਹਿੰਦੇ ਨੇ ਜਿਸ ਨੇ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ, ਉਹਦੇ ਸਭ ਝੋਰੇ ਮੁੱਕ ਗਏ। ਉਹ ਕਹਿੰਦਾ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਤੁਧ ਸਭ ਕੁਛ ਮੈਨੂੰ ਸੌਂਪਿਆ ਜਾਂ ਤੇਰਾ ਲਖਮੀ ਤੋਟ ਨਾ ਆਵੀ ਖਾਏ ਖਰਚ, ਲੱਖ ਚੌਰਾਸੀ ਮੇਦਨੀ ਸਭ ਸੇਵ, ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਦੁੱਖ ਰੋਗ ਸੰਤਾਪ ਉਤਰੇ। ਇਹ ਸਾਰੀ ਕੋਈ ਕੈਟਾਗਰੀ ਹੈ, ਦੁੱਖ ਆਉਣ, ਬਿਮਾਰੀਆਂ ਆਉਣ, ਸੰਤਾਪ, ਕਹਿੰਦੇ ਸਭ ਉਤਰ ਗਏ। ਕਦੋਂ? ਸੁਣੀ sachibani. ਨਹੀਂ, ਮੈਂ ਇੱਥੇ ਇੱਕ ਪੰਕਤੀ ਖਾਸ ਸੁਣਾਉਣੀ ਚਾਹੁੰਦਾ।
ਮੈਂ ਸਹਾਰਨਪੁਰ ਗਿਆ ਤੇ ਉੱਥੇ ਇੱਕ ਸਿੰਘ ਸਭਾ ਹੈ, ਉੱਥੇ ਇੱਕ ਸੇਵਾ ਪੰਥੀ ਸਾਧੂ ਮੋਤੀ ਰਾਮ ਜੀ, ਅੱਖਾਂ ਤੋਂ ਉਹ ਸੀਗੇ ਨਾਬੀਨਾ, ਤੇ ਉਹ ਉੱਥੇ ਕਥਾ ਕਰ ਰਹੇ ਸਨ। ਉਹਨਾਂ ਤੋਂ ਬਾਅਦ ਫਿਰ ਮੈਂ ਕਥਾ ਕਰਨੀ ਸੀ। ਉਹਨਾਂ ਨੇ ਇੱਕ ਸਾਖੀ ਸੁਣਾਈ, ਕਹਿਣ ਲੱਗੇ ਇਹ ਕਰਾਚੀ ਸ਼ਹਿਰ ਦੀ ਸਾਖੀ ਹੈ। ਕਰਾਚੀ ਪਾਕਿਸਤਾਨ ਤੇ ਰਹਿ ਗਿਆ, ਤੁਹਾਨੂੰ ਪਤਾ ਹੀ। ਉੱਥੇ ਇੱਕ ਲਾਲਾ ਸੀ, ਉਹਦਾ ਨਾਂ ਸੀ ਆਤਮਾ ਰਾਮ, ਸਿੰਧੀ ਸੀ। ਤੇ ਉਹਦੀ ਤਪ ਦੇ ਲੜਕੀ ਨੂੰ ਤਪ ਦੇ ਹੋਇਆ ਹੋਇਆ ਸੀ। ਘਰ ਉਹਦਾ ਗੁਰਦੁਆਰੇ ਦੇ ਨਾਲ ਸੀ, ਜਿਵੇਂ ਕੰਧ ਸਾਂਝੀ ਹੁੰਦੀ ਹੈ। ਤੇ ਗੁਰਦੁਆਰੇ ਜਦੋਂ ਪੜ੍ਹਿਆ ਕਰਨ ਨਾ ਉਹ anandsahib, ਤੇ ਆਹ ਪੰਕਤੀਆਂ ਵੀ ਪੜ੍ਹਿਆ ਕਰਨ। ਤੇ ਉਹ ਵਿਚਾਰੀ ਲੜਕੀ ਜਿਹੜੀ ਸੀ ਉਹ ਤਪਦਿਕ ਨਾਲ ਬਿਮਾਰ ਪਈ ਸੀ। waheguru ਕਿਸੇ ਨੂੰ ਇਹ ਰੋਗ ਨਾ ਲਾਵੇ, ਪਹਿਲਾਂ ਤਾਂ ਇਹਨੂੰ ਖੈ ਰੋਗ ਕਹਿੰਦੇ, ਸਾਧ ਰੋਗ। ਤੇ ਉਹ ਜਿਹੜਾ ਪਿਤਾ ਸੀ ਉਹਦਾ ਆਰੀਆ ਸਮਾਜੀ ਸੀਗਾ। ਆਰੀਆ ਸਮਾਜੀ ਹਿੰਦੂਆਂ ਵਿੱਚ ਬੜੇ ਕੱਟੜ ਕਿਸਮ ਦੇ ਲੋਕ ਹੁੰਦੇ ਨੇ। ਕਦੇ ਤਾਂ ਉਹਨਾਂ ਨੂੰ ਕਦੇ ਤੁਹਾਨੂੰ ਵਾਹ ਪਿਆ ਨਾ ਹੋਵੇ, ਮੈਂ ਤੇ ਸਭ ਨਾਲ ਵਾਹ ਪੈਂਦਾ ਹੈਗਾ, ਬੜੇ ਕੱਟੜ, ਉਹ ਕਿਸੇ ਨੂੰ ਨਹੀਂ ਬਖਸ਼ਦੇ। ਤੇ ਉਹ ਲੜਕੀ ਆਪਣੇ ਪਿਤਾ ਨੂੰ ਕੋਲ ਬਿਠਾ ਕੇ ਨਾ ਕਹਿਣ ਲੱਗੀ, ਪਿਤਾ ਜੀ ਗੱਲ ਕਵਾਂ? ਕਹਿੰਦਾ ਕਹਿ ਬੇਟਾ। ਮੰਨੋਗੇ? ਉਹਨੇ ਜਦੋਂ ਤਿੰਨ ਵਾਰੀ ਕੁਹਾਇਆ ਨਾ, ਮੰਨੋਗੇ? ਜੇ ਮੰਨੋ ਤੇ ਮੈਂ ਕਹਾਂ। ਉਹਨੂੰ ਪਤਾ ਹੀ ਵੀ ਮੇਰਾ ਪਿਓ ਬੜਾ ਕੱਟੜ ਹੈਗਾ ਤੇ ਗੁਰਦੁਆਰੇ ਮੱਥਾ ਵੀ ਨਹੀਂ ਟੇਕਦਾ, ਇਹ ਤਾਂ ਕਦੇ ਅੰਦਰ ਹੀ ਨਹੀਂ ਵੜਦਾ। ਕਹਿਣ ਲੱਗੀ, ਪਿਤਾ ਜੀ ਮੇਰੀ ਇੱਛਾ ਹੈ ਕਿ ਮੈਂ ਗੁਰੂ ਗ੍ਰੰਥ ਸਾਹਿਬ ਦਾ ਸਾਰਾ ਪਾਠ ਸੁਣਾਂ, ਕਿਉਂਕਿ ਮੈਂ ਰੋਜ਼ ਸੁਣਦੀ ਹਾਂ ਕਿ ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਮੇਰਾ ਜੀ ਕਰਦਾ ਮੈਂ ਸਾਰਾ ਪਾਠ ਸੁਣਾਂ। ਉਹਨੂੰ ਪਤਾ ਸੀ ਵੀ ਆਰੀਆ ਸਮਾਜੀ ਹੈ, ਇਹ ਤੇ ਗੁਰੂ ਗ੍ਰੰਥ ਸਾਹਿਬ ਵੱਲ ਕਦੇ ਮੂੰਹ ਵੀ ਨਹੀਂ ਕਰਦਾ, ਇਹ ਕਿਵੇਂ ਕਰੇ। ਪਰ ਉਹਨੇ ਪਹਿਲਾਂ ਬਚਨ ਲੈ ਲਿਆ, ਪਹਿਲਾਂ ਬਚਨ ਲੈ ਲਿਆ ਉਹਨੇ। ਉਹ ਕਹਿੰਦਾ ਮੰਨਾਂਗਾ ਬੇਟਾ, ਜੋ ਤੂੰ ਕਹੇਂਗੀ ਮੰਨਾਂਗਾ। ਉਹਨੇ ਕਿਹਾ ਫਿਰ ਪਾਠ ਕਰਾਓ ਤੇ ਮੈਂ ਕੋਲ ਪੂਰਾ ਪਾਠ ਸੁਣਨਾ ਹੈ। ਉਹ ਹੁਣ ਆਤਮਾ ਰਾਮ ਗਿਆ ਭਾਈ ਸਾਹਿਬ ਕੋਲ ਅਗਲੇ ਦਿਨ, ਕਹਿੰਦੇ ਸਾਡੇ ਘਰ ਸਵੇਰੇ ਪਾਠ ਰੱਖੋ। ਭਾਈ ਸਾਹਿਬ ਵੀ ਉੱਤੇ ਥੱਲੇ ਵੇਖਣ ਵੀ ਇਹ ਤੇ ਕਦੇ ਗੁਰਦੁਆਰੇ ਵੜਿਆ ਵੀ ਨਹੀਂ ਤੇ ਇਹ ਅੱਜ ਕੀ ਹੋ ਗਿਆ। ਉਹਨਾਂ ਕਿਹਾ ਸੱਤ ਵਚਨ। ਕਹਿੰਦੇ ਉਹ ਜਿਹੜੇ ਸੰਤ ਜੀ ਆਏ ਨੇ ਉਹਨਾਂ ਨੂੰ ਵੀ ਸਾਡੇ ਘਰ ਲਿਆਇਓ। ਕਹਿੰਦੇ ਉਹ ਵੀ ਆ ਜਾਣਗੇ। ਪਾਠ ਰੱਖਿਆ ਗਿਆ ਤੇ ਉਸ ਬੀਬੀ ਨੇ ਐਨ ਆਪਣੇ ਕੋਲ ਨਾ ਬਿਸਤਰਾ ਡਵਾ ਲਿਆ। ਜਦੋਂ ਮਨ 'ਚ ਧਾਰਨਾ ਆ ਗਈ, ਅਸੀਂ ਤੇ ਪਾਠ ਕਰਾਉਂਦੇ ਆ, ਪਾਠ ਭਾਈ ਸਾਹਿਬ ਕਰ ਰਹੇ ਹੁੰਦੇ ਨੇ, ਅਸੀਂ ਹੱਟੀ ਤੇ ਬੈਠੇ ਹੁੰਦੇ ਜਾਂ ਖੇਤਾਂ 'ਚ ਗਏ ਹੁੰਦੇ ਆ, ਗੁਰੂ ਸਾਹਿਬ ਕੋਲ ਤੇ ਬਹਿੰਦੇ ਹੀ ਨਹੀਂ ਹੈਗੇ। ਉਹਨੇ ਐਨ ਬਿਸਤਰਾ ਡਾ ਲਿਆ, ਬਹਿ ਉਹਨੇ ਇੱਕ ਇੱਕ ਅੱਖਰ ਸੁਣਿਆ।
ਬੜੇ ਧਿਆਨ ਨਾਲ। ਜਦੋਂ ਪਤਾ ਹੋਵੇ ਨਾ ਪਾਠੀਆਂ ਨੂੰ ਵੀ ਕੋਈ ਸੁਣਨ ਵਾਲਾ ਬੈਠਾ ਹੈ, ਫਿਰ ਪਾਠੀ ਵੀ ਜ਼ਰਾ ਸਾਵਧਾਨ ਹੋ ਜਾਂਦੇ ਨੇ। ਉਹਨੇ ਸੁਣਿਆ, ਜਦੋਂ ਭੋਗ ਪੈਣ ਲੱਗਾ ਨਾ, ਤੇ ਉਹਦੇ ਮਨ ਵਿੱਚ ਇਹ ਆਇਆ ਵੀ ਮੈਂ ਸਾਰੀ ਬਾਣੀ ਸੁਣ ਲਈ ਹੈ, ਮੇਰਾ ਰੋਗ ਤੇ ਮਿਟਿਆ ਨਹੀਂ। ਕਹਿੰਦੇ ਐਨ ਜਦੋਂ ਸ਼ਲੋਕ ਸ਼ੁਰੂ ਹੋ ਰਹੇ ਸਨ ਤੇ ਉਹਨੂੰ ਕੁਝ ਹੋਇਆ। ਕੀ ਹੋਇਆ ਤੇ ਉਹੀ ਜਾਣਦੀ। ਉਹਨੇ ਪਿਤਾ ਨੂੰ ਇਸ਼ਾਰਾ ਕੀਤਾ ਵੀ ਮੈਨੂੰ ਬਾਥਰੂਮ ਲੈ ਚਲੋ। ਉਹਨੂੰ ਬਾਹੋਂ ਫੜ ਕੇ ਉੱਥੇ ਲੈ ਗਏ। ਕਹਿੰਦੇ ਬਾਥਰੂਮ ਵਿੱਚ ਜਾਂਦਿਆਂ ਸਾਰ ਉਹਨੂੰ ਇੱਕ ਉਲਟੀ ਆਈ। ਐਸੀ ਉਲਟੀ ਆਈ ਕਿ ਕੀੜਿਆਂ ਦਾ ਨਾ ਇਸ ਤਰ੍ਹਾਂ ਸਮੂਹ ਨਿਕਲ ਕੇ ਬਾਹਰ ਆ ਗਿਆ।
ਬੋਲੇ ਸੋ ਨਿਹਾਲ।
ਔਰ ਜਿਉਂ ਹੀ ਉਹ ਬਿਮਾਰੀ ਦੀ ਜੜ ਬਾਹਰ ਨਿਕਲੀ ਨਾ, ਤੇ ਉਹਨੂੰ ਮਹਿਸੂਸ ਹੋਇਆ ਵੀ ਮੈਂ ਠੀਕ ਹੋ ਗਈ। ਭੋਗ ਪੈ ਗਿਆ, ਉਹ ਨੌ ਬਰ ਨੌ ਹੋ ਗਈ। ਉਸ ਆਤਮਾ ਰਾਮ ਨੇ ਫਿਰ ਅੰਮ੍ਰਿਤ ਛਕਿਆ। ਆ ਜਿਹੜੇ ਹਰਮੰਦਰ ਸਾਹਿਬ ਚ ਦੋ ਨਿਸ਼ਾਨ ਸਾਹਿਬ ਨੇ ਨਾ, ਇਹਨਾਂ ਦੀ ਸਭ ਤੋਂ ਪਹਿਲਾਂ ਸੇਵਾ ਉਸ ਆਤਮਾ ਰਾਮ ਨੇ ਕੀਤੀ।
ਵਾਹ ਬੋਲੇ ਸੋ ਨਿਹਾਲ।
ਅਸੀਂ ਪੜ੍ਹੀ ਜਾ ਰਹੇ ਹਾਂ, ਪੜ੍ਹੀ ਜਾ ਰਹੇ ਹਾਂ, ਪਰ ਪੜ੍ਹ ਕੇ ਸੁਣੀਏ, ਵਿਚਾਰੀਏ, ਅਮਲ ਕਰੀਏ, ਫਿਰ ਕੀ ਹੋਵੇਗਾ? ਦੁੱਖ ਰੋਗ ਸੰਤਾਪ ਉਤਰੇ, ਸੁਣੀ sachibani. ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸਾਡੇ ਕੁਝ ਮਿਸ਼ਨਰੀ ਭਰਾਵਾਂ ਨੂੰ ਸਰਸੇ ਵਾਲੇ ਤੋਂ ਖਤਰਾ ਪੈਦਾ ਹੋ ਗਿਆ, ਉਹ ਇਹਨੂੰ ਸਰਸੇ ਪੜ੍ਹਨ ਲੱਗ ਪਏ। ਮੈਂ ਉਹਨਾਂ ਛੱਡੋ ਪਰਾਂ, ਕਿਉਂ ਤੁਸੀਂ ਇਹ ਕਰ ਸਰਸੇ ਪਾਠ ਨੂੰ ਵਿਗਾੜੋ ਨਾ, ਕਿਉਂਕਿ ਇਹ ਜਿਹੜੇ ਝੂਠੇ ਸਰਸੇ ਵਾਲੇ ਨੂੰ ਕਹਿੰਦੇ ਜੀ ਸਰਸੇ ਚ ਹੋਏ ਨੇ ਜੀ ਸੰਤ ਸਾਜਨ, ਬਾਣੀ ਚ ਲਿਖਿਆ। ਨਹੀਂ ਨਹੀਂ, ਉਹ ਸਰਸਾ ਇੱਕ ਸ਼ਹਿਰ ਹੈਗਾ। ਇਹ ਸਰਸਾ ਦਾ ਮਤਲਬ ਹੈ ਸਹਿਤ ਰਸ ਦੇ ਹੋ ਗਏ। ਇੱਕ ਵਾਰੀ ਥੋੜਾ ਹੁੰਦਾ ਇਹ ਸ਼ਬਦ ਸਾਵਣ ਸਰਸ ਮਨਾ, ਉੱਥੇ ਫਿਰ ਉੱਥੇ ਵੀ ਸਰਸ ਬਣਾ ਦਿਓ। ਸਾਵਣ ਸਰਸੀ ਕਾਮਣੀ। ਅਸੀਂ ਕਿਸੇ ਤੋਂ ਡਰ ਭੈ ਵਿੱਚ ਆ ਕੇ ਉਹ ਨਾ ਕਰੇ ਆਈ। ਇੱਥੇ ਮਤਲਬ ਹੈ ਸਹਿਤ ਰਸ ਦੇ ਹੋ ਗਏ। ਸੰਤ ਸਾਜਨ ਜਿਨ੍ਹਾਂ ਨੇ gurbani ਪੜ੍ਹੀ, ਵਿਚਾਰੀ, ਅਮਲ ਕੀਤਾ, ਉਹ ਸੰਤ ਸਾਜਨ ਸਹਿਤ ਰਸ ਦੇ ਹੋ ਗਏ। ਉਹਨਾਂ ਦੇ ਅੰਦਰ ਆਤਮਿਕ ਰਸ ਪੈਦਾ ਹੋ। ਸੰਤ ਸਾਜਨ ਪੂਰੇ ਗੁਰ ਤੇ ਜਾਣੀ, ਉਹਨਾਂ ਨੇ ਪੂਰੇ ਗੁਰੂ ਦੀ ਸਿੱਖਿਆ ਨਾਲ ਇਹਨੂੰ ਜਾਣ ਲਿਆ। ਫਿਰ ਪਾਤਸ਼ਾਹ ਕਹਿੰਦੇ ਸੁਣ ਤੇ ਪੁਨੀਤ, ਜਿਹੜੇ ਇਸ ਬਾਣੀ ਨੂੰ ਸੁਣਨਗੇ ਉਹ ਵੀ ਪਵਿੱਤਰ ਹੋ ਜਾਣ। ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ।
ਹੁਣ ਸਤਿਗੁਰ ਦੇ ਰਾਰੇ ਨੂੰ ਔਂਕੜ ਹੈ, ਸਤਿਗੁਰ ਰਹਿਆ ਭਰਪੂਰੇ। ਉਹ ਸਤਿਗੁਰੂ, ਉਹ ਪਰਮੇਸ਼ਵਰ ਸਾਰਿਆਂ ਵਿੱਚ ਭਰਪੂਰ ਹੈ, ਜ਼ਰੇ ਜ਼ਰੇ ਵਿੱਚ ਸਮਾਇਆ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਨਾਨਕ ਜੀ ਬੇਨਤੀ ਕਰਦੇ ਨੇ, ਭਾਈ ਜਿਹੜੇ ਗੁਰੂ ਦੇ ਚਰਨਾਂ ਨਾਲ ਲੱਗ ਗਏ ਉਹਨਾਂ ਦੇ ਅੰਦਰ ਤੂਰੇ ਦਾ ਮਤਲਬ ਹੈ ਵਾਜੇ। ਪਹਿਲੇ ਵਾਜੇ ਦਾ ਮਤਲਬ ਵੱਜ ਪਏ, ਤੂਰੇ ਦਾ ਮਤਲਬ ਹੈ ਵਾਜੇ। ਪਹਿਲੇ ਵਾਜੇ ਜਿਹਨੂੰ ਵੱਜ ਪਏ ਦੀ ਗੱਲ ਹੈ, ਵਾਜੇ ਅਨਹਦ ਤੂਰੇ। ਇਹਨੂੰ ਬਹੁਤੇ ਧੂਰੇ ਹੀ ਪੜ੍ਹੀ ਜਾਂਦੇ ਨੇ। ਹੁਣ ਤੂਰੇ ਤੇ ਧੂਰੇ ਵਿੱਚ ਫਰਕ ਹੈ। ਤੂਰੇ ਦਾ ਮਤਲਬ ਹੈ ਵਾਜੇ, ਉਹਨਾਂ ਦੇ ਅੰਦਰ ਅਨਹਦ ਵਾਜੇ ਵੱਜ ਪਏ, ਉਹ ਫਿਰ ਅੱਠੇ ਪਹਿਰ ਆਨੰਦ ਵਿੱਚ ਰਹਿੰਦੇ।